ਹਰ ਹਰ ਮਹਾਦੇਵ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਸੋ ਜਿੰਨੇ ਵੀ ਮੇਰੇ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਜੀ, ਹਾਰਦਿਕ ਸ਼ੁਭ ਕਾਮਨਾਵਾਂ। ਸੋ ਦੋਸਤੋ ਦੇਖੋ, ਅੱਜ ਭੋਲੇ ਸ਼ੰਕਰ ਜੀ ਦੇ ਮੰਦਿਰ ਦੇ ਵਿੱਚ, ਪ੍ਰਾਚੀਨ ਸ਼ਿਵ ਮੰਦਿਰ ਬੇਲਾ ਦੇ ਦਰਸ਼ਨ ਕਰ ਰਹੇ ਹੋ ਜੀ ਤੁਸੀਂ। ਸੋ ਦੇਖੋ, ਸੰਗਤਾਂ ਦੀ ਭੀੜ ਉਮੜੀ ਪਈ ਆ, ਲਾਈਨਾਂ ਲੱਗੀਆਂ ਹੋਈਆਂ ਜੀ। ਅੱਜ ਮਹਾ ਸ਼ਿਵਰਾਤਰੀ ਦਾ ਪਵਿੱਤਰ ਦਿਹਾੜਾ ਹੈ ਜੀ। ਸੋ ਦੇਖੋ, ਅੱਜ ਦੇ ਦਿਨ ਨੌਜਵਾਨ ਔਰ ਬੇਲੇ ਦੇ ਸਾਰੇ ਵਸਨੀਕ ਰਲ ਕੇ ਇਸ ਪਵਿੱਤਰ ਦਿਹਾੜੇ ਤੇ ਪਕੌੜਿਆਂ ਦਾ, ਲੱਡੂਆਂ ਦਾ ਤੇ ਚਾਹ ਦਾ ਲੰਗਰ ਲਗਾਉਂਦੇ ਆ ਜੀ, ਤੇ ਬੜੀ ਸ਼ਰਧਾ ਭਾਵਨਾ ਨਾਲ ਸ਼ਿਵਰਾਤਰੀ ਮਨਾਈ ਜਾਂਦੀ ਆ। ਸੋ ਚਲੋ ਆਜੋ ਆਪਾਂ, ਜਿੰਨੀ ਉਰੇ ਸੰਗਤ ਪਹੁੰਚੀ ਹੋਈ ਆ। ਅੱਛਾ ਆਂਟੀ ਜੀ, ਸ਼ਿਵਰਾਤਰੀ ਆ ਅੱਜ, ਤੁਹਾਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ। ਸ਼ਿਵਰਾਤ੍ਰੀ ਕਿਉਂ ਮਨਾਈ ਜਾਂਦੀ ਹੈ ਜੀ?
इसलिए मनाई जाती है, भोलेनाथ और पार्वती जी की शादी होती है।
ਅੱਜ ਦੇ ਦਿਨ?
हाँ।
ਤੇ ਵਿੱਚ ਬਹੁਤ ਵਿਦਵਾਨ ਜਿਹੜੇ ਮਹਾਂਪੁਰਸ਼ ਆ, ਮੈਂ ਹੁਣ YouTube ਤੇ ਵੀ ਸਰਚ ਕਰਕੇ ਦੇਖ ਕੇ ਆਇਆ, ਉਹਨਾਂ ਦਾ ਮੰਨਣਾ ਹੈ ਕਿ ਜਿਹੜਾ ਸ਼ਿਵ ਜੀ ਦਾ ਵਿਆਹ ਹੋਇਆ ਤਾਂ ਵਿਸਾਖ ਮਹੀਨੇ ਦੇ ਵਿੱਚ ਪੰਚਮੀ ਨੂੰ ਹੋਇਆ ਤਾ ਜੀ।
ਪਤਾ ਨਹੀਂ।
ਮੈਂ ਥੋੜ੍ਹੀ ਜਿਹੀ ਸਟੱਡੀ ਕੀਤੀ ਹੈ ਜੀ, ਤੇ ਸ਼ਿਵ ਮਹਾਪੁਰਾਣ ਦੇ ਮੁਤਾਬਕ ਇਹਨਾਂ ਦੀ ਜਿਹੜੀ ਸ਼ਾਦੀ ਹੋਈ ਸੀ, ਸ਼ਾਦੀ ਵਿਸਾਖ ਦੇ ਮਹੀਨੇ 'ਚ ਪੰਚਮੀ ਨੂੰ ਹੋਈ ਸੀ।
ਅੱਛਾ।
ਤੇ ਕਹਿੰਦੇ ਅੱਜ ਦੇ ਦਿਨ ਜਿਹੜੀ ਮਨਾਈ ਜਾਂਦੀ, ਜਿੱਥੋਂ ਮੈਂ ਵੀ YouTube ਤੋਂ ਦੇਖਿਆ ਜੀ, ਉੱਥੋਂ ਹੀ ਪਤਾ ਕਰਿਆ। ਕਹਿੰਦੇ ਵੀ ਅੱਜ ਦੇ ਦਿਨ ਭਗਵਾਨ ਨਾਰਾਇਣ ਨੇ, ਭਗਵਾਨ ਵਿਸ਼ਨੂੰ ਨੇ ਤੇ ਬ੍ਰਹਮਾ ਜੀ ਨੇ ਅੱਜ ਦੇ ਦਿਨ ਜਿਹੜੀ ਪਹਿਲੀ ਪੂਜਾ ਹੋਈ ਸੀ ਸ਼ਿਵਲਿੰਗ ਦੀ, ਅੱਜ ਦੇ ਦਿਨ ਹੋਈ ਸੀ, ਇਸ ਲਈ ਸ਼ਿਵਰਾਤਰੀ ਮਨਾਈ ਜਾਂਦੀ ਹੈ।
मनाई जाती है, मुझे इतना ज्ञान नहीं।
ਅੱਛਾ ਜੀ, ਯਾਨੀ ਕਿ ਪੱਕਾ ਨਹੀਂ, ਤੁਹਾਨੂੰ ਪੱਕਾ ਕਨਫਰਮ ਨਹੀਂ?
बस यही सुना हमने तो शुरू से यही सुना।
ਵੀ ਆਪਾਂ ਜਿੰਨੇ ਵੀ ਆਮ ਜਿਹੜੀ ਆਮ ਸੰਗਤ ਆ, ਉਹ ਆਹੀ ਮੰਨਦੀ ਹੈ ਕਿ ਅੱਜ ਦੇ ਦਿਨ ਵਿਆਹ ਹੋਇਆ ਤਾ।
भोलेनाथ की शादी है। हाँ जी, हाँ।
ਚਲੋ ਠੀਕ ਹੈ, ਇੱਧਰ ਆਪਾਂ ਹੋਰ ਮੁੰਡਿਆਂ ਨੂੰ ਪੁੱਛਦੇ ਹਾਂ। ਠੀਕ ਹੈ ਜੀ। ਅੱਗੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। 6 ਤਰੀਕ ਨੂੰ ਕ੍ਰਿਸ਼ਨ ਭਗਵਾਨ ਦਾ ਸਥਾਪਨਾ ਦਿਵਸ ਆ।
ਅੱਛਾ ਜੀ।
ਠੀਕ। ਆਪਣਾ ਮੂਰਤੀ ਸਥਾਪਨਾ।
ਅੱਛਾ।
ਸਭ ਨੇ ਦਰਸ਼ਨ ਦੇਣੇ ਆ।
ਠੀਕ ਹੈ।
ਮੰਦਰ 'ਚ।
ਅੱਛਾ ਚਾਚਾ ਜੀ, ਤੁਹਾਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਅੱਜ ਇੱਕ ਛੋਟਾ ਜਿਹਾ ਸਵਾਲ ਤੁਹਾਡੇ ਕੋਲ ਲੈ ਕੇ ਆਏ ਹਾਂ ਅਸੀਂ ਕਿ ਸਾਡੇ ਦੋਸਤ ਵੀ ਵੀਡੀਓ ਨੂੰ ਦੇਖ ਰਹੇ ਆ ਜੀ, ਬੇਲਾ ਆਪਣਾ ਸਾਰਾ ਦੇਖਦਾ ਜੀ।
ਠੀਕ ਹੈ।
ਸ਼ਿਵਰਾਤ੍ਰੀ ਕਿਉਂ ਮਨਾਈ ਜਾਂਦੀ ਹੈ ਜੀ?
ਸ਼ਿਵਰਾਤਰੀ ਭਗਵਾਨ ਦੇ ਨਾਂ ਨੂੰ ਵਿਆਹ ਹੈ।
ਅੱਛਾ ਜੀ।
ਭਗਵਾਨ ਦਾ, ਤਾਂ ਮਨਾਈ ਜਾਂਦੀ ਆ।
ਇਹ ਤਾਂ ਮਨਾਈ ਜਾਂਦੀ ਹੈ ਜੀ। ਤੇ ਵਿੱਚ ਵਿੱਚ ਮੈਂ ਹੁਣ YouTube ਤੇ ਵੀ ਸਟੱਡੀ ਕਰਕੇ ਆਇਆ ਥੋੜ੍ਹੀ ਜਿਹੀ, ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਭਗਵਾਨ ਸ਼ਿਵ ਦਾ ਵਿਆਹ ਹੋਇਆ ਤਾਂ ਜਿਹੜਾ ਉਹ ਵਿਸਾਖ ਮਹੀਨੇ ਦੇ ਵਿੱਚ ਪੰਚਮੀ ਨੂੰ ਹੋਇਆ ਤਾ, ਜਿਹੜਾ ਭਗਵਾਨ ਸ਼ਿਵ ਦਾ ਵਿਆਹ ਹੋਇਆ ਤਾ। ਸ਼ਿਵ ਪੁਰਾਣ ਦੇ ਮੁਤਾਬਕ ਵੀ ਉਹਨਾਂ ਦਾ ਵਿਆਹ ਵਿਸਾਖ ਮਹੀਨੇ ਦੀ ਪੰਚਮੀ ਨੂੰ ਹੋਇਆ ਤਾ। ਤੇ ਉਹਦੇ ਵਿੱਚ ਜਿਹੜੇ ਵਿਦਵਾਨ ਆ, ਉਹ ਦੱਸਦੇ ਆ ਕਿ ਅੱਜ ਦੇ ਦਿਨ ਜਿਹੜੀ ਸ਼ਿਵਲਿੰਗ ਦੀ ਪ੍ਰਥਮ ਪੂਜਾ ਹੋਈ ਸੀ, ਬ੍ਰਹਮਾ ਜੀ ਨੇ ਔਰ ਵਿਸ਼ਨੂੰ ਜੀ ਨੇ ਕੀਤੀ ਸੀ ਧਰਤੀ ਦੇ ਉੱਪਰ ਆ ਕੇ, ਕਿ ਤਾਂ ਮਨਾਈ ਜਾਂਦੀ ਹੈ ਕਿ ਅੱਜ ਦੇ ਦਿਨ ਇਹਨਾਂ ਦੇ ਸ਼ਿਵਲਿੰਗ ਦੀ ਪ੍ਰਥਮ ਪੂਜਾ ਹੋਈ ਸੀ, ਅੱਜ ਦੇ ਦਿਨ ਸ਼ੁਰੂ ਹੋਇਆ ਤਾ। ਤੁਹਾਡਾ ਕੀ ਮੰਨਣਾ ਹੈ ਜੀ?
ਦੱਸੋ ਸਰ, ਆਇਓ।
ਆਓ ਸਰ।
ਨਹੀਂ, ਦੱਸੋ, ਆਪਾਂ ਨੇ ਤਾਂ ਬੱਚਿਆਂ ਨੂੰ ਗਾਹਾਂ ਜਾਗਰੂਕ ਕਰਨਾ ਜੀ, ਕਿਉਂ ਮਨਾਈ ਜਾਂਦੀ ਹੈ, ਕਿਉਂਕਿ ਅਲੱਗ-ਅਲੱਗ ਵਿਚਾਰ ਆ ਸਾਰਿਆਂ ਦੇ।
ਤੇ ਅਲੱਗ-ਅਲੱਗ ਵਿਚਾਰ ਆ।
ਹਾਂ, ਹੁਣ ਮੈਂ ਤਿੰਨ ਚਾਰ ਵੀਡੀਓ ਦੇਖ ਕੇ ਆਇਆ, ਮੈਂ ਥੋੜ੍ਹੀ ਜਿਹੀ ਸਟੱਡੀ ਕਰਕੇ ਆਇਆ ਇਹਦੇ ਪਰ, ਉਹਦੇ ਵਿੱਚ ਤਿੰਨ ਚਾਰ ਵੀਡੀਓ ਦੇਖੀਆਂ, ਤਿੰਨੇ ਚਾਰ ਅਲੱਗ-ਅਲੱਗ ਤੀਆਂ ਜੀ।
ਵੈਸੇ ਤਾਂ ਅਸਲ ਮੁਤਾਬਕ ਤਾਂ ਭਗਵਾਨ ਦਾ ਵਿਆਹ ਦਾ।
ਅੱਛਾ ਜੀ।
ਠੀਕ ਹੈ।
ਵੈਸੇ ਆਮ ਜਿੰਨਾ ਵੀ ਆਪਣਾ ਹਿੰਦੁਸਤਾਨ ਹੈ, ਹਿੰਦੁਸਤਾਨ ਦੇ ਜਿੰਨੇ ਵੀ ਹਿੰਦੂ ਤੱਤਵ ਆ, ਉਹ ਸਾਰੇ ਇਹੀ ਮੰਨਦੇ ਆ ਕਿ ਅੱਜ ਦੇ ਦਿਨ ਵਿਆਹ ਤਾ। ਠੀਕ ਹੈ, ਧੰਨਵਾਦ। ਹਾਂਜੀ ਅੰਕਲ ਜੀ, ਤੁਹਾਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਤੁਹਾਨੂੰ ਸਾਰੇ ਬਹੁਤ ਬਹੁਤ ਮੁਬਾਰਕਾਂ ਜੀ ਸ਼ਿਵਰਾਤਰੀ ਦੀਆਂ।
ਹਾਂਜੀ ਸਰ, ਇਹ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਜਾਣਨਾ ਚਾਹੁੰਦੇ ਹਾਂ, ਸਾਡੇ ਦੋਸਤ ਜਿੰਨੇ ਵੀਡੀਓ ਦੇਖ ਰਹੇ ਆ ਕਿ ਅੱਜ ਸ਼ਿਵਰਾਤਰੀ ਦਾ ਪਾਵਨ ਤੇ ਸ਼ੁਭ ਅਵਸਰ ਹੈ ਜੀ, ਅੱਜ ਸ਼ਿਵਰਾਤ੍ਰੀ ਕਿਉਂ ਮਨਾਈ ਜਾਂਦੀ ਹੈ ਜੀ?
ਅੱਜ ਦੇ ਦਿਨ ਸ਼ੰਕਰ ਮਹਾਰਾਜ ਦੀ ਮੈਰਿਜ ਹੋਈ ਸੀ।
ਅੱਛਾ ਜੀ।
ਉਸ ਕਰਕੇ ਮੈਰਿਜ ਦੇ ਜਨਮ ਦਾ ਇਹਨਾਂ ਦਾ ਕਿਸੇ ਨੂੰ ਪਤਾ ਨਹੀਂ ਵੀ ਕਦ ਹੋਇਆ।
ਹਾਂਜੀ।
ਤੇ ਇਹ ਮੈਰਿਜ ਦੇ ਦਾ ਦਿਨ ਮਨਾਉਂਦੇ ਆ ਇਹਨਾਂ ਦੇ ਦਾ।
ਠੀਕ ਹੈ ਜੀ।
ਹਾਂਜੀ।
ਤੇ ਸਰ, ਮੈਂ YouTube ਤੇ ਥੋੜ੍ਹਾ ਜਿਹਾ ਹੁਣ ਸਰਚ ਕਰਕੇ ਆਇਆ ਸੀ, ਮੈਂ ਤਿੰਨ ਚਾਰ ਵੀਡੀਓਜ਼ ਦੇਖੀਆਂ, ਜਿਹੜੀ ਮੈਂ ਸਟੱਡੀ ਕੀਤੀ ਆ, ਉਹਦੇ ਮੁਤਾਬਕ ਕਹਿੰਦੇ ਸ਼ਿਵ ਜੀ ਦਾ ਜਿਹੜਾ ਵਿਆਹ ਹੋਇਆ ਤਾਂ ਵਿਸਾਖ ਮਹੀਨੇ ਦੀ ਪੰਚਮੀ ਨੂੰ ਹੋਇਆ ਤਾ।
ਦੇਖੋ,
ਜਿਹੜੀ ਮੈਂ ਦੇਖੀ ਹੈ ਜੀ, ਮੈਨੂੰ ਵੀ ਇਹ ਚੀਜ਼ ਦੀ ਜਾਣਕਾਰੀ ਨਹੀਂ ਹੈ। ਤੇ ਉਹਦੇ ਵਿੱਚ ਇਹ ਕਹਿੰਦੇ ਆ ਕਿ ਅੱਜ ਦੇ ਦਿਨ ਜਦੋਂ ਸ਼ਿਵ ਜੀ ਭਗਵਾਨ ਉੱਪਰ ਤੇ ਇੱਕ ਜੋਤੀ ਚੋਂ ਪੈਦਾ ਹੋਏ ਤੇ ਤਾਂ ਉਹਨਾਂ ਦੀ ਪ੍ਰਥਮ ਪੂਜਾ ਭਗਵਾਨ ਵਿਸ਼ਨੂੰ ਜੀ ਨੇ ਤੇ ਔਰ ਭਗਵਾਨ ਬ੍ਰਹਮਾ ਜੀ ਨੇ ਪ੍ਰਥਮ ਪੂਜਾ ਸ਼ਿਵਲਿੰਗ ਦੀ ਧਰਤੀ ਤੇ ਕੀਤੀ ਸੀ, ਇਸ ਲਈ ਮਨਾਈ ਜਾਂਦੀ ਹੈ।
ਇਹਨਾਂ ਬਾਰੇ ਜੇ ਜਿੰਨੀ ਮਰਜ਼ੀ ਸਟੱਡੀ ਕਰ ਲਓ, ਕੋਈ ਅੰਤ ਨਹੀਂ ਹੈ।
ਹਾਂਜੀ। ਅੱਛਾ ਜੀ।
ਪਰ ਜੋ ਆਮ ਪ੍ਰਚਲਿਤ ਹੈ, ਉਹ ਅੱਜ ਦੇ ਦਿਨ ਮੈਰਿਜ ਦਾ।
ਅੱਛਾ, ਅੱਜ ਦੇ ਦਿਨ ਸ਼ਿਵ ਜੀ ਦੀ ਪਾਰਵਤੀ ਜੀ ਨਾਲ। ਵੈਸੇ ਇਹਨਾਂ ਦੇ 108 ਨਾਮ ਹੈ ਜੀ ਇਹਨਾਂ ਦੇ, 108 ਰੂਪ ਹੈ ਜੀ ਇਹਨਾਂ ਦੇ। ਤੇ ਇਹ
ਵੱਖਰੇ ਵੱਖਰੇ ਟਾਈਮ ਤੇ ਇਹਨਾਂ ਨੇ ਆਪਣਾ ਚੇਂਜ ਕਰਦੇ ਰਹੇ ਹੈ।
ਹਾਂਜੀ।
ਅਵਤਾਰ ਲੈਂਦੇ ਰਹੇ ਹੈ।
ਅੱਛਾ ਜੀ।
ਸ਼ਿਵ ਜੀ ਇੱਕੋ ਰਿਹਾ, ਪਾਰਵਤੀ ਨੇ ਕਈ ਜਨਮ ਲਿੱਤੇ ਹੈ।
ਅੱਛਾ ਜੀ। ਸੋ ਧੰਨਵਾਦ ਜੀ ਸਰ। ਤਾਂ ਤੁਹਾਡੇ ਕਹਿਣ ਦਾ ਮਤਲਬ ਆ, ਅੱਜ ਦੇ ਦਿਨ ਮਾਤਾ ਪਾਰਵਤੀ ਔਰ ਸ਼ਿਵ ਜੀ ਦਾ ਵਿਆਹ ਹੋਇਆ ਤਾਂ ਇਸ ਲਈ ਸ਼ਿਵਰਾਤਰੀ ਮਨਾਈ ਜਾਂਦੀ ਹੈ।
ਹਾਂਜੀ।
ਠੀਕ ਹੈ, ਸ਼ੁਕਰੀਆ ਜੀ। ਸੋ ਦੋਸਤੋ, ਧੰਨਵਾਦ ਜੀ। ਸੋ ਦੇਖੋ, ਜਿੱਦਾਂ ਅੰਕਲ ਜੀ ਨੇ ਤੁਹਾਨੂੰ ਦੱਸਿਆ ਕਿ ਅੱਜ ਦੇ ਦਿਨ ਭਗਵਾਨ ਸ਼ਿਵ ਜੀ ਔਰ ਮਾਤਾ ਪਾਰਵਤੀ ਜੀ ਦਾ ਸ਼ੁਭ ਵਿਵਾਹ ਹੋਇਆ ਸੀ, ਇਸ ਕਰਕੇ ਅੱਜ ਦੇ ਦਿਨ ਸ਼ਿਵਰਾਤਰੀ ਮਨਾਈ ਜਾਂਦੀ ਆ। ਬਾਕੀ ਬੁੱਧੀਜੀਵੀਆਂ ਦੇ ਅਲੱਗ-ਅਲੱਗ ਵਿਚਾਰ ਆ ਜੀ। YouTube ਤੇ ਵੀ ਆਪਾਂ ਅਗਰ ਜਾ ਕੇ ਦੇਖੀਏ ਤਾਂ ਉਹਨਾਂ ਦੇ ਅਲੱਗ-ਅਲੱਗ ਆਪਣੇ ਆਪਣੇ ਵਿਚਾਰ ਆ। ਸੋ ਦੇਖੋ ਜੀ, ਅੱਜ ਸੰਗਤ ਆਈ ਹੋਈ ਆ ਤੇ ਸ਼ਿਵਰਾਤਰੀ ਦਾ ਸ਼ੁਭ ਅਵਸਰ ਮਨਾਇਆ ਜਾ ਰਿਹਾ ਜੀ। ਦੇਖੋ, ਤੇ ਵਰਤ ਰੱਖੇ ਜਾਂਦੇ ਆ।